ਦਾਵਾ ਬੋਲਦਾ ਚਾਹੁੰਦਾ ਮੈਂ ਕਾ ਮੈਂ ਕਰਦਾ ਪਾ ਜੀ ਦੋ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨੋਮੀਨੇਸ਼ਨ ਪੇਪਰ ਫਾਈਲ ਹੋਏ ਹਨ ਉਹਨਾਂ ਦੀ ਹਮਾਇਤ ਵਿੱਚ ਆਉਣਾ ਮੇਰੇ ਲਈ ਬਹੁਤ ਜ਼ਰੂਰੀ ਸੀ ਕਿਉਂਕਿ ਪੰਥ ਦੇ ਦੋਖੀ ਜਿਹੜੇ ਲੋਕ ਹੈ ਉਹਨਾਂ ਨੂੰ ਇਹ ਇੱਕ ਸਨਾਨ ਦੇਣਾ ਹੈ ਕਿ ਅਸਲੀ ਪੰਥ ਕੌਣ ਹੈ ਤੇ ਅਸਲੀ ਪੰਥ ਦੇ ਰਾਖੇ ਕੌਣ ਹੈ ਤੁਹਾਡੇ ਕੋਲ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਕੋਈ ਸਿਫਤ ਨਹੀਂ ਕਰਦਾ ਜੀ ਕਿਉਂਕਿ ਤੁਸੀਂ ਜਾਣਦੇ ਹੋ ਕਿ ਉਹ 40 ਸਾਲਾਂ ਤੋਂ ਇੱਕੋ ਮਿਸ਼ਨ ਤੇ ਕੰਮ ਕਰ ਰਹੇ ਆ ਨਾ ਤੇ ਉਹਨਾਂ ਨੇ ਪਾਰਟੀਆਂ ਬਦਲੀਆਂ ਨਾ ਉਹਨਾਂ ਨੇ ਸਿਧਾਂਤ ਛੱਡਿਆ ਜਦੋਂ ਉਹ ਇੱਕ ਹੰਡੇ ਵਰਤੇ ਤੇ ਇਸ ਜਿਹੇ ਸਿਟਿੰਗ ਹੈਂਦੀ ਆ ਸਾਡੇ ਕੋਲ ਤਜਰਬੇਕਾਰ ਹੈ ਹਰ ਤਰ੍ਹਾਂ ਉਹਨਾਂ ਨੂੰ ਜਿਹੜੀ ਹਮਾਇਤ ਹੈ ਜਿਹੜੀ ਉਹ ਸਿੱਖ ਪੰਥ ਦੀ ਹੈ ਤੇ ਮੈਂ ਜੇ ਅੱਜ ਵੀ ਉਹਨਾਂ ਦਾ ਕੁਰਬਾਨੀ ਦੇਖ ਕੇ ਮੈਨੂੰ ਲੱਗਿਆ ਕਿ ਮੈਂ ਜ਼ਰੂਰ ਉਹਨਾਂ ਦੀ ਜਿਹੜੀ ਪੇਪਰ ਫਾਈਲ ਹੋ ਰਹੀਆਂ ਉਹਨਾਂ ਵਿੱਚ ਸ਼ਮੂਲੀਅਤ ਕਰਨੀ ਹੈ ਆਪਾਂ ਇੱਕ ਇੱਕ ਗੱਲ ਪਾਰਟੀ ਬਾਰੇ ਕਰ ਲਈਏ ਜਿਹੜੀ ਕਾਂਗਰਸ ਪਾਰਟੀ ਹੈ ਮੈਂ ਕਹਿੰਦੀ ਆ ਇਹਦੇ ਵਿੱਚ ਕਦੇ ਵੀ ਪੰਥ ਦੇ ਭਲੇ ਦੀ ਗੱਲ ਨਹੀਂ ਹੋ ਸਕਦੀ ਕਿਉਂਕਿ ਉਹਨਾਂ ਦੀ ਇਹ ਡਾਇਲੋਜੀ ਤੇ ਸਾਡੀ ਸਿੱਖ ਸਿਧਾਂਤ ਡਾਇਲੋਜੀ ਵਿੱਚ ਬਹੁਤ ਫਰਕ ਹੈ ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹਨਾਂ ਨੇ 40 ਸਾਲ ਪਹਿਲਾਂ ਸਾਡੇ ਅਕਾਲ ਤਖਤ 'ਤੇ ਹਮਲਾ ਕਰਕੇ ਸਾਨੂੰ ਜਿਹੜਾ ਇੱਕ ਜ਼ਖਮ ਦਿੱਤਾ ਹੈ ਉਹ ਨਾ ਸਾਡੀਆਂ ਤੱਕ ਕਦੇ ਮਿਟਣਾ ਹੈ ਤੇ ਨਾ ਕਦੇ ਮਿਟਿਆ ਹੈ ਦੂਜੀ ਪਾਰਟੀ ਰਹੀ ਅਕਾਲੀ ਦਲ ਪਾਰਟੀ ਜਿਹੜੀ ਆਪਣੇ ਆਪ ਨੂੰ ਪੰਥਕ ਪਾਰਟੀ ਕਹਿੰਦੀ ਹੈ ਮੇਰੇ ਕੋਲ ਇੱਕ ਦੋ ਸਵਾਲ ਹੈ ਉਹਨਾਂ ਦੇ ਲਈ ਪਤਾ ਨਹੀਂ ਕਿਉਂ ਉਹ ਆਪਣੇ ਆਪ ਨੂੰ ਅਖੌਤੀ ਪੰਥਕ ਲੋਕ ਐ ਵਿੜੇ ਉਹ ਆਪਣੇ ਆਪ ਨੂੰ ਸਮਝਦੇ ਤਾਂ ਪੰਥਕ ਹੈ ਪਰ ਉਹਨਾਂ ਨੇ ਕਦੇ ਪੰਥ ਦੀ ਪੀੜ ਜਿਹੜੀ ਉਹ ਬਿਲਕੁਲ ਨਹੀਂ ਦੇਖੀ ਬਿਲਕੁਲ ਨਹੀਂ ਸਮਝੀ ਉਧਾਰਨ ਸਾਰੀਆਂ ਤੁਹਾਡੇ ਸਾਹਮਣੇ ਹੈ ਪਹਿਲੀ ਉਧਾਰਨ ਤਾਂ ਮੈਂ ਇਹ ਦਿੰਨੀ ਹੈ ਕਿ ਪੰਜਾਬ ਦੇ ਵਿੱਚ ਜੋ ਕਤਲੇਆਮ ਹੋਇਆ 78 ਤੋਂ ਲੈ ਕੇ 95 ਤੱਕ ਉਹ ਦੱਸਣ ਕਿ ਸਾਡਾ ਇਹਨੂੰ ਕੀ ਰੋਲ ਹੈ ਇਹਦੇ ਵਿੱਚ ਉਲਟਾ ਸਾਰਿਆਂ ਨੂੰ ਪਤਾ ਹੈ ਕਿ ਕੇਪੀਐਸ ਗਿੱਲ ਦੀਆਂ ਬਾਦਲ ਨਾਲ ਮੁਲਾਕਾਤਾਂ ਹੁੰਦੀਆਂ ਰਹੀਆਂ ਦਿੱਲੀ ਇਹਨਾਂ ਨੇ ਚਿੱਠੀਆਂ ਪਾ ਕੇ ਅਕਾਲ ਤੱਕ ਤੇ ਚੜ੍ਹਾਈ ਕਰਨ ਦੇ ਲਈ ਸੰਤਾ ਨੂੰ ਖਤਮ ਕਰਨ ਦੇ ਲਈ ਸਾਰੀਆਂ ਚਿੱਠੀਆਂ ਕਤਾਬਾਂ ਦੇ ਵਿੱਚ ਨਸ਼ਰ ਹੋਈਆਂ ਇਹਨਾਂ ਨੇ ਉਹ ਆਪ ਉਹਨਾਂ ਨੂੰ ਬੁਲਾਇਆ ਕਿ ਆਓ ਸਾਡੇ ਕੋਲੋਂ ਸੰਤ ਜਿਹੜੇ ਸੁਭਾਂਤਕ ਗੱਲ ਕਰਦੇ ਆ ਉਹਨਾਂ ਨੂੰ ਬਾਹਰ ਕੱਢਣ ਦਾ ਕੋਈ ਤਰੀਕਾ ਨਹੀਂ ਤੁਸੀਂ ਹੀ ਲੈ ਕੇ ਆਓ ਦੂਜੀ ਗੱਲ ਮੈਨੂੰ ਇਹਨਾਂ ਦੇ ਨਾਲ ਵਿੱਚ ਕੁਝ ਜ਼ਿਆਦਾ ਸਮਝ ਲੱਗਣ ਲੱਗੀ ਹੈ ਕਿ ਜਦੋਂ ਪਾਈਨ ਅਮਰੀਕਸ ਨੂੰ ਸੰਤਾਨੇ ਸ਼੍ਰੋਮਣੀ ਕਮੇਟੀ ਦੇ ਵਿੱਚ ਖੜਾ ਕੀਤਾ ਸੀਗਾ ਤੇ ਇਸ ਅਖੌਤੀ ਅਕਾਲੀ ਦਲ ਨੇ ਉਮਰਾਨੰਗੜ ਨੂੰ ਉਹਦੇ ਮੁਕਾਬਲੇ 'ਚ ਖੜਾ ਕੀਤਾ ਸੀਗਾ ਮੈਨੂੰ ਲੱਗਦਾ ਮੈਂ ਹੋਰ ਕਈ ਗੱਲਾਂ ਸਕਿਪ ਕਰ ਦੂੰਗੀ ਪਰ ਮੂ ਜਦੋਂ 2019 ਦੀ ਮੇਰੀ ਚੋਣ ਹੋਈ ਆ ਤੇ ਉਹਦੇ ਵਿੱਚ ਇਹਨਾਂ ਨੇ ਮੀਗੀ ਜਗੀਰ ਕੋਰ ਮੂ ਮੇਰੇ ਪੈਰਾਂ 'ਚ ਪਤਾਇਆ ਨਾ ਉਹ ਜਿੱਤੀ ਤੇ ਨਾ ਮੈਨੂੰ ਜਿੱਤਣ ਦਿੱਤਾ ਤੀਜਾ ਹੁਣ ਅਸੀਂ ਅਮਰਪਾਲ ਇੱਕ ਸੋਝਾ ਹੋਇਆ ਸਿੱਖੀ ਸਰੂਪ ਵਿੱਚ ਨਸ਼ੇ ਉਜਾਉਣ ਵਾਲਾ ਨੌਜਵਾਨ ਅੱਗੇ ਲਿਆਉਣ ਦੀ ਉਹਦੀ ਅਨਾਉਂਸਮੈਂਟ ਵੀ ਪਹਿਲਾਂ ਹੋਈ ਹੈ ਵੈਸੇ ਬਟੂਰੀ ਪਰ ਹੁਣ ਵਰਸੇਬਲ ਤੋਂ ਇਹ ਨੂੰ ਇੱਕ ਪੈਰਲਲ ਜਿਹੜਾ ਉਹਦੇ ਖੜਾ ਕਰ ਦਿੱਤਾ ਗਿਆ ਹੈ ਹੁਣ ਤੁਸੀਂ ਸਮਝੋ ਕਿ ਅਸਲੀ ਪੰਥ ਕਿਹੜਾ ਹੈ ਤੇ ਰਵੈਟੀ ਜਿਹੜੀਆਂ ਪਾਰਟੀਆਂ ਆ ਉਹ ਸਾਨੂੰ ਕਿਵੇਂ ਰਾਜ ਕਰਨ ਦੀ ਨੀਤੀ ਨਾਲੀ ਜਿਹੜੇ ਅਸਲੀ ਲੋਕ ਐ ਜਿਨ੍ਹਾਂ ਦੇ ਦਰਦ ਅਸੀਂ ਸਮਝਦੇ ਆ ਜਿਹੜੇ ਮਨੁੱਖੀ ਘਰਾਂ ਦੇ ਖੇਤਾਂ ਫਾਰਮ ਦੇ ਖੜਕੇ ਗੱਲ ਕਰਦੇ ਐ ਤੀਜੀ ਪਾਰਟੀ ਬਚੀ ਐ ਜੀ ਭਾਜਪਾ ਮੈਂ ਤੁਹਾਨੂੰ ਬੇਨਤੀ ਕਰਦੀ ਆ ਕਿ ਹਾਲੇ ਤੱਕ ਭਾਜਪਾ ਦੇ ਪੰਜਾਬ ਵਿੱਚ ਕੋਈ ਐਨੇ ਪੈਰ ਨਹੀਂ ਲੱਗੇ ਪਰ ਉਹਨਾਂ ਦਾ ਪੈਰ ਧਰਾਵਾ ਨਾ ਕਰਨ ਦਿਓ ਪੰਜਾਬ ਵਿੱਚ ਸਾਨੂੰ ਉਹ ਪਹੁੰਚਣਾ ਪਏਗਾ ਤੁਹਾਡੇ ਸਾਹਮਣੇ ਐ ਕਿ 700 ਸਾਡੇ ਜਿਹੜੇ ਕਿਸਾਨ ਹੈ ਉਹ ਸ਼ਹੀਦ ਹੋਏ ਆ ਮੱਟਦੇ ਤੇ ਉਹ ਹਜੇ ਵੀ ਟਕਰਾਅ ਵਿੱਚ ਹੈ ਹਜੇ ਵੀ ਮੋਰਚਾ ਲਾ ਕੇ ਕਿਸਾਨ ਮੇਰੇ ਵੀਰ ਉੱਥੇ ਬੈਠੇ ਆ ਉਹ ਸਾਰਾ ਕੁਝ ਕਾਰਪੋਰੇਟਾਂ ਨੂੰ ਫੜਾਉਣਾ ਚਾਹੁੰਦੇ ਆ ਪਾਨੀਆਂ ਡਾਲੀਆਂ ਨੂੰ ਫੜਾਉਣਾ ਚਾਹੁੰਦੇ ਆ ਤੇ ਇਹ ਜਿਹੜੇ ਆ ਪਾਲੀਦਲ ਵਾਲੇ ਆ ਇਹ ਸੁਝਾਟ ਦੇ ਬੈਠੇ ਆ ਕਿ ਸ਼ਹਿਰ ਅਸੀਂ ਕੋਈ ਇੱਕ ਅੱਧੀ ਸੀਟ ਜੇ ਜਿੱਤ ਗਏ ਤਾਂ ਉਹਨਾਂ ਨੇ ਭਾਜਪਾ ਦੇ ਉਹ ਲੈ ਇਹ ਕਰਨੂਏ ਇਹ ਸਭ ਸਾਰਿਆਂ ਨੂੰ ਸਮਝਾਏ ਪਰ ਜਿੱਥੋਂ ਤੱਕ ਮੇਰੀ ਗੱਲ ਹੈ ਮੈਂ ਤਾਂ ਕਈ ਗੱਲਾਂ ਆਪਣੇ ਅੰਦਰ ਹੀ ਦਬਾ ਕੇ ਰੱਖਣ ਦੀ ਸਮਝ ਰੱਖਦੀ ਆ ਵੀ ਚਲੋ ਕਿਸੇ ਨੇ ਜੇ ਕੋਈ ਗੱਲ ਕਹਿ ਤੇ ਜਦੋਂ ਆਪਾਂ ਉਹ ਕਰਨੀ ਜਿਹੜੇ ਪਿੰਡ ਜਾਣਾ ਨਹੀਂ ਉਹਦਾ ਰਾਹ ਵੀ ਪੁੱਛਣਾ ਬਈ ਅਕਾਲੀ ਸਿੰਘ ਜੀ ਤੋਂ ਆਨੇ ਪਹਿਲੇ ਤੇ ਨਹੀਂ ਬਿਆਨ ਦਿੱਤਾ ਕਿ ਅਸੀਂ ਬੀਬੀ ਦੇ ਸੰਭਰ ਕੇ ਚਾਹ ਪਾਣੀ ਦੀ ਗੋੜ ਖਾ ਲਵਾਂਗੇ ਤੇ ਉਹ ਅਕਾਲੀ ਦਰਬੀ ਇਹ ਅਕਾਲੀ ਦਲ ਦੀ ਜੋਨ ਸਾ ਇਹ ਅਕਾਲੀ ਦਲ ਵੱਲੋਂ ਤੱਕੜੀ ਦੇ ਚੋਂ ਨਿਸ਼ਾਨ ਤੇ ਲੜੇ ਪਰ ਉਹਨਾਂ ਨੂੰ ਇਹ ਸਮਝ ਨਹੀਂ ਤੇ ਜੋ ਮਨੁੱਖੀ ਅਧਿਕਾਰਾਂ ਤੇ ਕੰਮ ਹੋਇਆ ਸਰਕਾਰ ਕਿਸਨ ਸਿੰਘ ਖਾਲੜਾ ਨੇ 25000 ਨੌਜਵਾਨ ਲਾਸ਼ਾਂ ਦੀ ਗੱਲ ਕੀਤੀ ਹੈ ਕੀ ਭਾਣ ਗੀਤਪੁਰ ਬੀਜੀਪੀ ਸੈਣੀ ਜਾਂ ਅਧਾਰਾ ਇੱਥੇ ਲੋਕ ਜਿਹੜੀ ਉਹਨਾਂ ਨੇ ਪਿੱਛਤ ਪਾਈ ਸਥਿਤੀ ਤੇ ਕੇ ਤੇ ਮੇਰੇ ਨਾਲ ਸਿੱਧੀ ਵੱਡੇ ਬਾਦਲ ਦੀ ਗੱਲ ਹੋਈ ਆ ਪਰ ਉਹਨੇ ਮੈਨੂੰ ਕਿਹਾ ਹੈ ਕਿ ਬੀਬੀ ਤੂੰ ਆਪਣੇ ਬੱਚੇ ਪਾਲ ਜੇ ਤੈਨੂੰ ਕੁਝ ਚਾਹੀਦਾ ਹੈ ਤੇ ਤੂੰ ਲੈ ਲਾ ਇਹ ਹੁਣ ਤੁਸੀਂ ਮੇਰਾ 30 ਸਾਲ ਹੋ ਗਏ ਮੈਂ ਕਿਹਦੀ ਹਦੀ ਨੂੰ ਤੁਸੀਂ ਇਹ ਅੰਦਾਜ਼ਾ ਲਾਓ ਕਿ ਕੀ ਮੈਂ ਉਹਨਾਂ ਲੋਕਾਂ ਨਾਲ ਜਿਨ੍ਹਾਂ ਨੇ 30 ਸਾਲ ਸੰਭਿਆ ਪਾਲੀ ਦਿੱਤਾ ਕੀ ਮੌਨ ਨਗਰ ਕਲੈਕਸ਼ਨ ਲੜ ਸਕਦੀ ਆ ਮੈਂ ਕਦੇ ਵੀ ਆਪਣੇ ਜਿਵੇਂ ਮੈਨੂੰ ਸਮਝਦਾ ਕਿ ਰਾਜਨੀਤੀ ਆ ਸਰਕਾਰ ਤੋਂ ਸੁਣ ਸੀ ਹਰਦਾ ਮੇਰਾ ਇਹ ਮਿਸ਼ਨ ਆ ਖਾਲੇ ਦਾ ਮਿਸ਼ਨ ਆ ਮਨੁੱਖੀ ਅਧਿਕਾਰਾਂ ਦਾ ਕੰਮ ਐ ਮੈਂ ਕਦੇ ਉਹ ਦੇ ਲੋਕਾਂ ਨਾਲ ਸੰਜੋਗ ਨਹੀਂ ਕਰ ਸਕਦੀ ਜਿੱਥੋਂ ਤੱਕ ਮੇਰੇ ਤੇ ਸਵਾਲ ਹਜੇ ਤਾਂ ਮੈਂ ਕਿਸੇ ਨੂੰ ਵਾਈਟ ਵਗੈਰਾ ਨਹੀਂ ਦਿੱਤੀ ਪਰ ਸਾਰੇ ਇਹੋ ਹੀ ਪੁੱਛੀ ਜਾਂਦੇ ਆ ਕਿ ਸਰਪਾਲ ਸਿੰਘ ਮਹਿਰਾ ਇੱਥੇ ਕਿ ਨਹੀਂ ਆਇਆ ਹੈ ਉਹਨਾਂ ਨੂੰ ਦੱਸ ਦੇਵਾਂ ਤੁਹਾਨੂੰ ਸੰਗਤ ਨੂੰ ਦੱਸ ਦੇਵਾਂ ਕਿ ਉਹ ਇੱਕ ਪੋਲਿਟਿਕਲ ਕਰਪ ਹੈ ਅੱਜ ਤੋਂ ਬਾਅਦ ਭਿੰਡੇ ਤੋਂ ਮਾਰ ਕੇ ਆਇਆ ਹੈ ਸੰਗਰੂਰ ਤੋਂ ਉਹਨੇ ਮਾਰ ਕੇ ਜਾਣਾ ਹੈ ਨਾ ਉਹਨੇ ਕਿਤੇ ਕਿਸੇ ਪਾਸੇ ਦਾ ਰਹਿਣਾ ਹੈ ਨਾ ਉਹਨੇ ਨਾ ਉਹ ਨੂੰ ਕਾਂਗਰਸ ਨੇ ਝੰਡਾ ਹੈ ਤੇ ਜਿਹੜੇ ਉਹ ਲੰਕਾਰੇ ਮਾਰਦਾ ਹੈ ਕਿ ਮੈਂ ਸਿੱਖ ਪੰਥ ਦੀ ਜਿਹੜੀ ਗੱਲ ਕਰਦਾ ਹੈ ਵਿਅਕਤੀਆਂ ਦੀ ਗੱਲ ਕਰਦਾ ਹੈ ਐਨਐਸਏ ਦੀ ਗੱਲ ਕਰਦਾ ਹੈ ਮੈਂ ਉਹ ਦੱਸ ਦੇਣਾ ਚਾਹੁੰਦੀ ਆ ਕਿ ਕਾਂਗਰਸ ਦੇ ਵਿੱਚ ਰਹਿ ਕੇ ਉਹ ਸਿੱਖ ਪੰਥ ਦੀਆਂ ਜਿੰਨੀਆਂ ਮਰਜ਼ੀ ਗੱਲਾਂ ਕਰ ਲਾ ਪਰ ਸਿੱਖ ਪੰਥ ਕਾਂਗਰਸ ਦੀ ਡਬਲੂ ਪੀ ਸਿੱਖ ਪੰਥ ਨਾਲ ਕਦੇ ਮੇਲ ਨਹੀਂ ਖਾਂਦਾ ਅਖੀਰ ਦੇ ਵਿੱਚ ਟਾਈਮ ਦੀ ਬੜੀ ਮਹੱਤਵਪੂਰਨ ਹੈ ਇਸ ਵੇਲੇ ਅਖੀਰ ਦੇ ਵਿੱਚ ਮੈਂ ਤੁਹਾਨੂੰ ਬੇਨਤੀ ਕਰਦੀ ਆ ਕਿ ਅਮਰਪਾਲ ਨੂੰ ਅਸੀਂ ਇਹ ਕਰਕੇ ਨਹੀਂ ਲੈਂਦਾ ਕਿ ਉਹਨੂੰ ਸਿਆਸਤ ਦੇ ਵਿੱਚ ਉਹ ਮਜੀ ਸਿਆਸਤੋ ਕਰੂਗਾ। ਉਸੇ ਸਾਰਿਆਂ ਨੇ ਉਹਦਾ ਅੰਦਾਜ਼ ਦੇਖਿਆ, ਉਹਦਾ ਜज्ਬਾ ਵੇਖਿਆ। ਉਹ ਜੀ ਹਕੂ ਉਮਤ ਦੇ ਆਖੂਏ ਚੱਖ ਪਾਰ ਦੇ ਗੱਲ ਕਰਨ ਦੀ ਜਿਹੜਾ ਤਰੀਕਾ ਵੇਖਿਆ। ਇਹ ਜਦੋਂ ਅਮਰਪਾਲ ਇਲੈਕਸ਼ਨ ਲੱਗਣਾ ਵੀ ਨਹੀਂ ਸੀ ਚਾਹੁੰਦਾ। ਪਰ ਅਸੀਂ ਉਹਨੂੰ ਕਿਹਾ ਵੀ ਭਾਈ ਅਸੀਂ ਸਾਰੇ ਤਿਆਰੇ ਕਰਨੀ ਐ। ਅਸੀਂ ਹਥਿਆਰਾਂ ਨਾਲ ਜੰਗ ਲੜੀ ਆ। ਅਸੀਂ ਬਹੁਤ ਆਪਣੀ ਨੌਜਵਾਨੀ ਹੈ ਜਿਹੜੀ ਉਹ ਲਾਵਾਸ ਕਰਾਈ ਹੈ ਫਿਰ ਅਸੀਂ ਵਿਚਾਰਾਂ ਦੀ جنگ ਲੜੀ ਹੈ ਅਸੀਂ ਸਰਕਾਰ ਖਾਂਡਣਾ ਨਹੀਂ ਵਿਚਾਰਾਂ ਦੀ جنگ ਲੜੀ ਹੈ ਉਹਨੇ ਕੋਰਟ ਦੇ ਵਿੱਚ ਚੈਲੰਜ ਕੀਤੇ ਆ ਉਹਨਾਂ ਨੇ ਕਿਹਾ ਵੀ ਮੈਂ ਟੇਬਲ ਟਾਕ ਕਰੂਗਾ ਤੁਹਾਡੇ ਨਾਲ ਮੈਂ ਕੋਈ ਸਮਝੌਤਾ ਨਹੀਂ ਕਰੂਗਾ ਮੈਂ ਕਿਸੇ ਨਾਲ ਅੰਦਰ ਘਰ ਕੇ ਕੋਈ ਗੱਲ ਨਹੀਂ ਕਰੂਗਾ ਮੈਂ ਸਾਰੀ ਗੱਲ ਪਬਲਿਕ ਦੇ ਸਾਹਮਣੇ ਕਰੂਗਾ ਉਹਨਾਂ ਨੇ ਵਿਚਾਰਾਂ ਦੀ ਲੜਾਈ ਲੜੀ ਉਹਨਾਂ ਨੂੰ ਮੌਕਾ ਦਿੱਤਾ ਗਿਆ ਉਹਨਾਂ ਨੂੰ ਇਸੇ ਤਰ੍ਹਾਂ ਚੈਲੰਜ ਸੀ ਕਿ 25000 ਜੇ ਤੂੰ ਹਸਾਰ ਮੰਗਦਾ ਹੈ ਤੇ ਅਸੀਂ 25000 ਇੱਕ ਦਾ ਹਸਾਰ ਹੀ ਦੇ ਦੇਵਾਂਗੇ ਤੇ ਤੀਜੀ ਗੰਗ ਜਿਹੜੀ ਹੈ ਅਸੀਂ ਹੁਣ ਵਿਟਨ ਜਾ ਰਹੇ ਹਾਂ ਉਹ ਅੱਲੇ ਖਡੂਰ ਸਾਹਿਬ ਤੋਂ ਜਾਣ ਲਈ ਉਹ ਸੁਗੁਰ ਮੂਰਤੀ ਵੀ ਬੱਤੀ ਜਾਂਦੇ ਕਿਉਂਕਿ ਜੇ 5000 ਕਿਸੇ ਪਲਾ ਚਾਹੁੰਦੇ ਆ ਜੇ ਤੁਸੀਂ ਇੱਕ ਪਲੇਟਫਾਰਮ 'ਤੇ ਉੱਤੇ ਕਿ ਸਾਰਾ ਪੰਥ ਇਕੱਠਾ ਹੋਣਾ ਇਹ ਜਿਹੜੇ ਅਫਲਤੀ ਪੰਥ ਹੈ ਇਹ ਵੀ ਪਾਸੇ ਹੋ ਜਾਣਗੇ ਤੇ ਪੰਜਾਬ ਦੇ ਵਿੱਚ ਨਵੀਂ ਸਿਆਸੀ ਜਿਹੜੀ ਸਫਾ ਬੰਦੀ ਆ ਉਹ ਜ਼ਰੂਰ ਹੋ ਜਾਣੀ ਹੈ ਮੈਨੂੰ ਇਹ ਆਸ ਹੈ ਕਿ ਮੈਂ ਬੋਲੇ ਸੋਨਹਾ ਨਾ ਸਿਆਕਾਰ ਅਕੀਰ ਦੇ ਵਿੱਚ ਟਾਈਮ ਦੀ ਮੈਨੂੰ ਪਤਾ ਹੈ ਬਹੁਤ ਸ਼ੋਰਟੇਜ ਹੈ ਤੇ ਮੈਂ ਤੁਹਾਡੇ ਨਾਲ ਆਪਣੀ ਜਿੰਨੇ ਕੋ ਵਿਚਾਰ ਹੈ ਸਾਝੇ ਕਰ ਸਕਦੀ ਆ ਮੈਂ ਫਰਮਾਨ ਸਾਹਿਬ ਦੇ ਵਿੱਚ ਐਸ ਵੇਲੇ ਉਰਸ ਅਚਾਰ ਦੀ ਉਸ ਦੀ ਮੈਂ ਇੰਤਜ਼ਾਰ ਗਿਆ ਸਮਝੋ ਤੇ ਉੱਥੇ ਵੀ ਸਾਡਾ ਸਾਰਾ ਜੋਰ ਲੱਗਿਆ ਹੋਇਆ ਹੈ ਇੱਥੇ ਤਾਂ ਤੁਹਾਡੇ ਕੋਲੇ ਕੋਈ ਗੱਲ ਕਰਨ ਨੂੰ ਵੀ ਜੇ ਤੁਹਾਨੂੰ ਕੋਈ ਸਵਾਲ ਕਰਦਾ ਹੈ ਤੇ ਤੁਸੀਂ ਉਹਦਾ ਜਵਾਬ ਬੜੇ ਸੌਖੇ ਤਰੀਕੇ ਨਾਲ ਦੇ ਸਕਦੇ ਹੋ ਤੇ 40 ਸਾਲ ਦਾ ਤਜਰਬਾ ਹੈ ਬੰਦੇ ਕੋਲੇ ਐਸ ਵੇਲੇ ਸਿਟਿੰਗ ਅੱਧੀ ਉਹਦੇ ਕੰਮ ਵੇਖੋ ਉਹਦਾ ਤਜਾਪਾ ਵੇਖੋ ਉਹਦੀ ਪੜ੍ਹਾਈ ਵੇਖੋ ਉਹਦੇ ਪਿੱਛੇ ਸੰਗਤ ਵੇਖੋ ਕਿ ਜਿਹੜੇ ਸਾਡੇ ਮੁਸਲਮਾਨ ਵੀਰੇ ਉਹ ਕਿਵੇਂ ਖੜੇ ਆ ਜੇ ਅਸੀਂ ਉਹਨਾਂ ਦਾ ਆਹ ਦੇ ਨਾਰੇ ਨੂੰ ਵੀ ਭੁੱਲੇ ਤੇ ਅੱਜ ਵੀ ਅਸੀਂ ਉਹਨਾਂ ਨੂੰ ਇੱਥੇ ਖੜਿਆ ਦੇਖਦੇ ਆਂ ਤੇ ਸਾਡੇ ਮਨ ਨੂੰ ਬਹੁਤ ਚਾਅ ਜਗਦਾ ਸਿੱਖ ਸਿਧਾਂਤ ਤਾਂ ਹੈ ਹੀ ਸਿਧਾਂਤ ਇਹ ਨਾ ਜਾਤ ਨਾ ਪਾਤ ਨ ਉੱਚਾ ਨੀਚਾ ਸਿਧਾਂਤ ਜਿਹੜਾ ਉਹਦੇ ਤੇ ਖੜ ਕੇ ਅਸੀਂ ਗੱਲ ਕਰਦੇ ਆਂ ਅਖੀਰ ਤੇ ਵਿੱਚ ਤੁਹਾਡੀਆਂ ਰਿਸ਼ਤੇਦਾਰੀਆਂ ਫਰੂਦ ਸਾਹਿਬ ਵਿੱਚ ਵੀ ਹੋਣਗੀਆਂ ਜਿੱਥੇ ਵੀ ਪੰਥਕ ਮੀਤਵਾਰ ਖੜਿਆ ਹੈ ਫਰੀਦਪੁਰ ਦੇ ਵਿੱਚ ਵੀ ਪੰਥਕ ਮੀਤਵਾਰ ਖੜਿਆ ਹੈ ਤੁਸੀਂ ਉਹਨਾਂ ਦੀ ਆਪਣੇ ਰਿਸ਼ਤੇਦਾਰੀਆਂ ਦੇ ਰਾਹੀਂ ਕਿ ਜਿਵੇਂ ਵੀ ਮਦਦ ਕਰ ਸਕਦੇ ਹੋ ਉਹਨਾਂ ਦੀ ਵੀ ਮਦਦ ਕਰੋ ਤੇ ਸਰਦਾਰ ਸ਼ਿਵਰਨਜੀਤ ਸਿੰਘ ਦੀ ਮਦਰ ਤਾਂ ਤੁਹਾਡੀ ਆਪਣੀ ਮਦਰ ਹੈ ਉਹ ਸਿਟੀ ਵਿੱਚ ਐਮਪੀ ਆ ਤੇ ਉਹ ਅੱਗੇ ਵੀ ਆਪਣੀ ਸੋਚ ਨੂੰ ਉਧਾਰ ਰਿਹਾ ਇਸ ਕਰਕੇ ਤੁਸੀਂ ਇੱਕ ਇੱਕ ਵੋਟ ਸਰਦਾਰ ਸ਼ਿਵਰਨਜੀਤ ਸਿੰਘ ਮਾਂ ਨੂੰ ਪਾਓ ਇਹੋ ਹੀ ਮੇਰਾ ਜਨਮ ਦਾ ਮਕਸਦ ਹੈ ਇਹੋ ਹੀ ਮੇਰਾ ਕਹਿਣ ਦਾ ਮਕਸਦ ਹੈ फतह अर्ज करी हा वाहिगुरू जी ख़ालसा वाहिगुरू जी फते